ਮਾਸ਼ੀਵੜਾ ਇਲਾਕੇ ਦੇ ਵਿੱਚ ਮਲਾਫਟੀ ਸ਼ਾਇਦ ਬਣਾਉਂਦੀਆਂ ਖਬਰਾਂ ਦੀ ਸ਼ਿਆਹੀ ਅਜੇ ਫਿੱਕੀ ਨਹੀਂ ਪਈ ਸੀ ਕਿ ਹੁਣ ਸ਼ਹਿਰ ਦੇ ਵਿੱਚ ਨਕਲੀ ਅੰਡੇ ਦੀ ਵਿਕਰੀ ਹੋ ਰਹੀ ਹੈ ਜੋ ਲੋਕਾਂ ਦੀ ਸਿਹਤ ਦੇ ਨਾਲ ਵੱਡਾ ਖਿਲਵਾੜ ਹੋ ਰਿਹਾ ਹੈ ਅੱਜ ਸ਼ਹਿਰ ਦੇ ਇੱਕ ਵਾਸੀ ਦੇ ਵੱਲੋਂ ਦੁਕਾਨ ਤੋਂ ਅੰਡੇ ਦੀ ਟ੍ਰੇ ਖਰੀਦੀ ਗਈ ਤੇ ਜਦ ਉਸਨੇ ਘਰ ਜਾ ਕੇ ਆਮਲੇਟ ਬਣਾਉਣ ਲਈ ਅੰਡਾ ਤੋੜਨ ਲੱਗਿਆ ਤਾਂ ਦੇਖਿਆ ਕਿ ਇਹ ਬੜਾ ਸਖਤ ਸੀ ਖੋਰਤਾ ਹੋ ਰਿਹਾ ਨਾ ਅੰਡਿਆਂ ਦਾ ਆਕਾਰ ਬਦਲਿਆ ਹੋਇਆ ਸੀ ਜਦਕਿ ਅਸਲੀ ਅੰਡਿਆਂ ਦਾ ਆਕਾਰ ਕੁਝ ਹੋਰ ਹੁੰਦਾ ਹੈ ਇਤੋਂ ਤੱਕ ਕਿ ਅੰਡਿਆਂ ਦੇ ਛਿਲਕੇ ਅਜਿਹੇ ਲੱਗੇ ਸਨ ਕਿ ਜਿਵੇਂ ਉਹਨਾਂ ਦੇ ਉੱਪਰ ਕੋਈ ਪੇਂਟ ਕੀਤਾ ਹੋਵੇ ਅੰਡਿਆਂ ਦਾ ਖਰੀਦਦਾਰ ਨੇ ਦੱਸਿਆ ਕਿ ਜਦੋਂ ਇੱਕ ਆਂਡੇ ਨੂੰ ਤੋੜਿਆ ਤਾਂ ਉੱਚੋ ਪੀਲੇ ਰੰਗ ਦੀ ਜਰਦੀ ਨਿਕਲੀ ਉਹ ਬਹੁਤ ਸਖਤ ਸੀ ਜਦਕਿ ਆਮ ਅੰਡੇ ਦੀ ਜਰਦੀ ਨਰਮ ਹੁੰਦੀ ਹੈ ਮੈਂ ਕੱਲ ਇੱਕ ਆਂਡਿਆ ਐਗਸ ਦੀ ਟ੍ਰੇਡ ਲੈ ਕੇ ਆਏ ਆਪਣੇ ਕਾਰਖਾਨੇ ਲਈ ਜਦੋਂ ਮੈਂ ਆਂਡਾ ਤੋੜ ਕੇ ਦੇਖਿਆ ਤਾਂ ਟੁੱਟੇ ਨਾ ਤੇ ਮੈਂ ਤੁਹਾਨੂੰ ਦਿਖਾਣਾ ਚਾਹੁੰਦਾ ਵੀ ਆਂਡਾ origignal ਆ ਕਿ duplicate ਆ ਇਹ ਹੀ ਨਹੀਂ ਪਤਾ ਲੱਗ ਰਿਹਾ ਤੁਸੀਂ ਇੱਕਾ ਮੈਂ ਦੇਖੋ ਕਦੇ ਵੀ ਜਦੋਂ ਆਪਾਂ ਆਂਡਾ ਤੋੜਦੇ ਆ ਤਾਂ ਇਹ ਸਾਰਾ ਟੁੱਟ ਜਾਂਦਾ ਇਹ ਆ ਦੇਖੋ ਜੀ ਇਹਦੇ ਵਿੱਚ ਜਦੋਂ ਤੋੜਿਆ ਆ ਪਾਣੀ ਨਿਕਲ ਰਿਹਾ ਇਹਦੀ ਥਿੱਕਨੈਸ ਹੀ ਨਹੀਂ ਆ ਰਹੀ ਔਰ ਇਹਦੀ ਕੋਈ ਵੀ ਸਮੈਲ ਹੈ ਨਹੀਂ ਆਂਡੇ ਦੀ ਬਿਲਕੁਲ ਪਾਣੀ ਆ ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ origignal ਆ ਕਿ duplicate ਆ ਔਰ ਤੁਸੀਂ ਇੱਕਾ ਇਹਦੇ ਵੀ ਚਾਂਡਾ ਮੈਨੂੰ origignal ਲੱਗਿਆ ਤੁਸੀਂ ਦੇਖ ਸਕਦੇ ਹੋ ਇਹਦੀ ਗੋਲਾਈ ਦੇ ਆ ਦੇਖੋ ਇਹਦੀ ਗੁਲਾਈ ਇਦਾਂ ਲੱਗ ਰਹੀ ਹੈ ਇਹਦੇ ਪੇਂਟ ਕੀਤਾ ਹੋਇਆ ਦੇਖੋ ਪੇਂਟ ਦੇ ੱੱਬੇ ਮੈਨੂੰ ਨਹੀਂ ਇਹ ਪਤਾ ਵੀ ਇਹ オリジナル ਆ ਜਾਂ ਡੁਪਲੀਕੇਟ ਮੈਂ ਇਹ ਸਿਹਤ ਵਿਭਾਗ ਨੂੰ ਬੇਨਤੀ ਕਰਦਾ ਕਿ ਕਿਰਪਾ ਕਰਕੇ ਇਹ ਚੀਜ਼ ਦੀ ਜਾਂਚ ਕੀਤੀ ਜਾਵੇ ਤਾਂ ਜੋ ਆਂਡਾ ਵਾਲੀ ਜਿਹੜੀ ਜਨਰੇਸ਼ਨ ਆ ਜਾਂ ਹੁਣ ਲੋਕ ਜਿਹੜੇ ਆਂਡਾ ਐਗ ਲੈ ਕੇ ਜਾਂਦੇ ਆ ਉਹਨਾਂ ਦੇ ਸਿਹਤ ਨਾਲ ਖਿਲਵਾੜ ਨਾ ਹੋਵੇ ਮੈਂ ਬੇਨਤੀ ਕਰਨਾ ਕਿ ਇਦਾਂ ਦੀ ਜਿਹੜੀ ਮਾਰਕੀਟ ਦੇ ਵਿੱਚ ਨਕਲੀ ਆਂਡੇ ਆ ਰਹੇ ਆ ਉਹ ਕਿਰਪਾ ਕਰਕੇ ਬੰਦ ਕੀਤੇ ਜਾਓ ਇਹ ਤੁਸੀਂ ਜੇ ਖੋਲ ਕੇ ਦੇਖਿਆ ਉਹਦੇ ਵਿੱਚ ਕੋਈ ਥਿਕਨੈਸ ਜਾਂ ਆਂਡੇ ਆਇਆ ਮੈਂ ਜਦੋਂ ਉਬਾਲਿਆ ਆਂਡੇ ਨੂੰ ਤਾਂ ਇਹ ਟੁੱਟ ਨਹੀਂ ਸੀ ਰਿਹਾ ਐਦਾਂ ਲੱਗ ਰਿਹਾ ਸੀ ਜਿਵੇਂ ਨਾ ਕੋਈ ਪਲਾਸਟਿਕ ਦੀ ਰਬੜ ਉੱਤਰ ਰਹੀ ਹੁੰਦੀ ਆ ਤੇ ਮੈਂ ਫਿਰ ਇਹਨੂੰ ਤੋੜ ਕੇ ਦੇਖਿਆ ਕਦੇ ਵੀ ਅੰਡਾ ਤੁਸੀਂ ਤੋੜੋਗੇ ਉਹ ਜੇ ਥੋੜਾ ਜਿਹੀ ਵੀ ਉੱਤੇ ਖਰੋਜ ਆ ਜਾਵੇ ਤਾਂ ਅੰਡਾ ਪੂਰਾ ਟੁੱਟ ਜਾਂਦਾ ਆ ਤੁਸੀਂ ਦੇਖ ਸਕਦੇ ਹੋ ਜੀ ਆਂਡਾ ਟੁੱਟ ਟੁੱਟ ਵੀ ਗਿਆ ਔਰ ਇਹਦੇ ਵਿੱਚੋਂ ਨਿਕਲਿਆ ਵੀ ਕੁਝ ਨਹੀਂ ਜੰਮਿਆ ਵੀ ਦੇਖੋ ਜੰਮਿਆ ਹੋਇਆ ਆ ਦੇਖੋ ਪਾਣੀ ਨਿਕਲ ਰਿਹਾ ਜੀ ਕਿਉਂਕਿ ਆਂਡੇ ਦੀ ਖੁਸ਼ਬੂ ਜਦੋਂ ਆਂਡਾ ਟੁੱਟਦਾ ਸਮੈਲ ਪਤਾ ਲਾਇੰਦੇ ਵੀ ਆਂਡਾ ਵਾ ਇਹ ਵੀ ਸਮੈਲੀ ਹੈ ਨਹੀਂ ਜੀ ਇਹ ਹੁਣ ਜਿਹੜੀ ਡੁਪਲੀਕੇਟ ਲੱਗਿਆ ਤੁਹਾਨੂੰ ਆਂਡਾ ਕਿ ਕੋਈ ਬਣਾਇਆ ਲੱਗਦਾ ਤਾਂ ਦੇਖੋ ਜੀ ਜਿਵੇਂ ਮਸ਼ੀਨੀ ਆਂਡਾ ਬਣਾਇਆ ਹੁੰਦਾ ਵਾ ਜਿਹਨੂੰ ਕਹਿੰਦੇ ਆ ਵੀ ਅਸੀਂ ਦੇਖਦੇ ਆ ਯੂਟਿਊਬ ਤੇ ਜਾਂ ਫੇਸਬੁੱਕ ਤੇ ਕਿ ਚਾਈਨਾ ਦੇ ਵੀ ਆਂਡੇ ਆ ਰਹੇ ਆ ਮੈਨੂੰ ਸ਼ਾਇਦ ਡਾਊਟ ਆ ਕਿ ਉਹ ਲੱਗਿਆ ਕਿਉਂਕਿ ਮੈਂ ਵਾਪਸ ਹੀ ਕਰਨ ਚੱਲਿਆ ਸੀਗਾ ਤੇ ਮੈਨੂੰ ਭਾਈ ਸਾਹਿਬ ਨੇ ਰੋਕ ਲਿਆ ਵੀ ਆਪਾਂ ਇੱਕ ਵਾਰ ਚੈੱਕ ਕਰ ਲਈਏ ਤੁਸੀਂ ਕੀ ਲੋ ਸਿਹਤ ਵਿਭਾਗ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਮੈਂ ਤਾਂ ਲੋਕਾਂ ਨੂੰ ਵੀ ਇਹ ਅਪੀਲ ਕਰਨਾ ਚਾਹੁੰਦਾ ਵੀ ਦੇਖ ਕੇ ਪੂਰੀ ਜਾਂਚ ਕਰਕੇ ਤੇ ਉਹਨਾਂ ਦੀ ਸਿਹਤ ਖਰਾਬ ਨਾ ਹੋਵੇ ਤੇ ਮੈਂ ਸਿਹਤ ਵਿਭਾਗ ਨੂੰ ਮੈਂ ਧਿਆਨ ਚ ਲੈਣਾ ਚਾਹੁੰਦਾ ਕਿ ਕਿਰਪਾ ਕਰਕੇ ਅੰਡੇ ਦੀ ਜਾਂਚ ਕੀਤੀ ਜਾਵੇ ਤੁਸੀਂ ਦੇਖ ਸਕਦੇ ਹੋ ਜੀ ਇਹ ਬਿਲਕੁਲ ਵੀ ਜਿਹੜੀ ਅੰਡੇ ਦੀ ਸਮੈਲ ਹੁੰਦੀ ਹੈ ਉਹ ਹੈ ਨਹੀਂ ਆ ਦੇਖੋ ਸੀ ਇਹ ਵੀ ਤੋੜ ਕੇ ਦੇਖਿਆ ਕਿਉਂਕਿ ਜੇ ਤੁਸੀਂ ਅੰਡੇ ਨੂੰ ਤੋੜ ਕੇ ਰੱਖੋ ਤਾਂ ਉਹਦੀ ਇੱਥੇ ਤੱਕ ਨਹੀਂ ਪੂਰੇ ਆਫਿਸ ਵਿੱਚ ਸਮੈਲ ਫੈਲ ਜੂਗੀ ਮੈਂ ਸੁੰਘ ਰਿਹਾ ਕੋਈ ਬਿਲਕੁਲ ਵੀ 1% ਸਮੈਲ ਹੈ ਨਹੀਂ ਅੰਡੇ ਦੀ ਤੁਸੀਂ ਦੇਖ ਸਕਦੇ ਹੋ ਮਾਰਕੀਟ ਦੇ ਵਿੱਚ ਇੰਨਾ ਇੰਨੀ ਤੁਸੀਂ ਅੱਗ ਵੀ ਲਾ ਕੇ ਦੇਖਿਆ ਵੈਨੂੰ ਅੱਗ ਲਾ ਕੇ ਦੇਖਿਆ ਕੀ ਆ ਇਹ ਅੱਗ ਲਾ ਕੇ ਦੇਖਿਆ ਇਦਾਂ ਲੱਗ ਰਿਹਾ ਜਿਦਾਂ ਤੁਸੀਂ ਪਲਾਸਟਿਕ ਨੂੰ ਕਿਸੇ ਚੀਜ਼ ਨੂੰ ਜਾਂ ਮੋਮ ਟਾਈਪ ਨੂੰ ਤੁਸੀਂ ਅੱਗ ਲਾਉਂਦੇ ਨਾ ਉਹਦੀ ਸਮੈਲ ਲੈ ਕੇ ਦੇਖਦੇ ਹੋ ਉਹ ਚੀਜ਼ ਲੱਗ ਰਹੀ ਹੈ ਪਲਾਸਟਿਕ ਜਾਂ ਮੋਮ ਆ ਦੋਨਾਂ ਨੂੰ ਮਿਕਸ ਕਰਕੇ ਚੀਜ਼ ਤਿਆਰ ਕੀਤੀ ਹੋਈ ਹੈ ਬਿਲਕੁਲ ਇਹ ਆਂਡਾ オリジナル ਨਹੀਂ ਹੈਗਾ ਜੀ